ਬਹੁਤ ਹੀ ਅੱਛੀ ਫੀਲਿੰਗ ਹੁੰਦੀ ਹੈ ਇੱਕ ਪਲੇਅਰ ਲਈ। ਇੰਡੀਆ ਖੇਲਣ ਦਾ ਇੱਕ ਸੁਪਨਾ ਹੁੰਦਾ ਅਤੇ ਜਦੋਂ ਪੂਰਾ ਹੁੰਦਾ ਤਾਂ ਓਬਵੀਅਸਲੀ ਬੰਦਾ ਖੁਸ਼ ਹੁੰਦਾ ਅਤੇ ਫੈਮਿਲੀ ਵੀ ਬਹੁਤ ਖੁਸ਼ ਹੈ।
ਇੱਕ ਬੋਲਣਾ ਕਿਹਦਾ ਮਹਿਸੂਸ ਕਰ ਰਹੇ ਹੋ, ਅੱਜ ਸਿਲੈਕਸ਼ਨ ਹੋਈ ਹੈ ਤੁਹਾਡੀ ਭਾਰਤੀ ਮਹਿਲਾ ਟੀਮ ਦੇ ਵਿੱਚ?
ਬਹੁਤ ਹੀ ਪ੍ਰਾਊਡ ਫੀਲ ਹੁੰਦਾ ਜਦੋਂ ਇੱਕ ਤੁਸੀਂ ਆਪਣੇ ਦੇਸ਼ ਲਈ ਖੇਲਣ ਜਾਂਦੇ ਹੋ ਅਤੇ ਬਹੁਤ ਹੀ ਅੱਛਾ ਫੀਲ ਹੋ ਰਿਹਾ, ਖੁਸ਼ੀ ਦਾ ਮਾਹੌਲ ਹੈ ਘਰ ਵੀ ਅਤੇ ਬਹੁਤ ਹੀ ਅੱਛਾ ਫੀਲ ਹੋ ਰਿਹਾ।
ਹੁਣ ਤੱਕ ਇਸ ਮੁਕਾਮ ਪਹੁੰਚਣ ਲਈ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਜ਼ਿੰਦਗੀ ਦੇ ਵਿੱਚ?
ਮੁਸ਼ਕਿਲਾਂ ਤਾਂ ਸ਼ੁਰੂ ਤੋਂ ਹੀ, ਜਦੋਂ ਖੇਡਦੇ ਉਦੋਂ ਤੋਂ ਹੀ ਸਟਾਰਟ ਹੋ ਜਾਂਦੀ ਹੈ ਵੀ ਇੱਕ ਵੂਮੈਨ ਕ੍ਰਿਕਟ ਦਾ ਅੱਗੇ ਜਾਣਾ, ਕਿਉਂਕਿ ਪਹਿਲਾਂ ਇੰਨੀ ਵੂਮੈਨ ਕ੍ਰਿਕਟ ਨੂੰ BCCI ਵੱਲੋਂ ਸਪੋਰਟ ਵੀ ਨਹੀਂ ਸੀ, ਹੁਣ ਤਾਂ ਕਾਫੀ ਸਪੋਰਟ ਵੀ ਹੈ। ਅਤੇ ਪਹਿਲਾਂ ਫਿਨੈਂਸ਼ੀਅਲੀ ਵੀ ਜ਼ਿਆਦਾ ਪੈਸੇ ਨਹੀਂ ਮਿਲਦੇ ਸੀ, ਹੁਣ ਫਿਨੈਂਸ਼ੀਅਲੀ ਵੀ BCCI ਨੇ ਇੰਨੀ ਸਪੋਰਟ ਦਿੱਤੀ ਹੈ ਕਿ ਤੁਸੀਂ cricket as a career choose ਕਰ ਸਕਦੇ ਹੋ ਅਤੇ ਉਸ ਚੀਜ਼ ਕਰਕੇ ਬਹੁਤ ਹੀ ਹੈਲਪਫੁਲ ਹੈ।
ਕਨਿਕਾ, ਪੜ੍ਹਾਈ ਕਿਸ ਤਰ੍ਹਾਂ ਚੱਲ ਰਹੀ ਹੈ? ਕਿਹੜੀ ਤੁਸੀਂ ਪੜ੍ਹਾਈ ਕਰ ਰਹੇ ਹੋ ਹੁਣ ਇਸ ਵੇਲੇ?
ਮੈਂ ਹਜੇ BA 'ਚ ਐਡਮਿਸ਼ਨ ਲਈ ਹੈ ਅੰਮ੍ਰਿਤਸਰ ਹਿੰਦੂ ਕਾਲਜ।
ਅਤੇ ਪ੍ਰੈਕਟਿਸ ਕਿੰਨਾ ਕੁ ਸਮਾਂ ਕਰਦੇ ਸੀਗੇ ਤੁਸੀਂ?
ਪ੍ਰੈਕਟਿਸ ਦਿਨ ਦੇ ਟ੍ਰੇਨਿੰਗ ਅਤੇ ਪ੍ਰੈਕਟਿਸ ਮਿਲਾ ਕੇ 5-6 ਘੰਟੇ ਦਿਨ ਦੇ ਹੋ ਜਾਂਦੇ।
ਅਤੇ ਕਿਸ ਤਰ੍ਹਾਂ ਮੈਨੇਜ ਕਰਦੇ ਸੀਗੇ, ਪੜ੍ਹਾਈ ਵੀ ਨਾਲ ਕਰਨੀ ਹੈ ਨਾ ਅਤੇ ਪ੍ਰੈਕਟਿਸ ਵੀ ਨਾਲ ਕਰਨੀ?
ਮੇਰਾ ਸਕੂਲ ਅਰਬਿੰਦੋ ਸਕੂਲ ਕਾਫੀ ਮੈਨੇਜ ਕਰਦਾ ਸੀ ਇਹ ਸਭ ਚੀਜ਼ਾਂ ਵੀ ਟੀਚਰਸ ਐਕਸਟਰਾ ਕਲਾਸਿਸ, ਐਗਜ਼ਾਮ ਥੋੜ੍ਹਾ ਅੱਗੇ ਪਿੱਛੇ ਲੈ ਲੈਣਾ। ਜਿਵੇਂ ਸਕੂਲ 'ਚ ਇੱਕ ਸਵੇਰੇ ਪ੍ਰੈਕਟਿਸ ਕਰਨੀ ਹੁੰਦੀ ਸੀ, ਸਕੂਲ ਦਾ ਟਾਈਮ 8 ਵਜੇ ਹੁੰਦਾ ਸੀ ਤਾਂ ਮੈਂ 9:30 ਚਲੇ ਜਾਣਾ ਇੱਕ ਕਲਾਸ ਮਿਸ ਕਰਕੇ। ਉਹ ਸਕੂਲ ਵੱਲੋਂ ਕਾਫੀ ਸਪੋਰਟ ਰਹੀ ਹੈ, ਸਪੈਸ਼ਲੀ ਵਿਨੋਦ ਸਰ, ਉਹਨਾਂ ਕਰਕੇ ਕਾਫੀ ਸਪੋਰਟ ਰਹੀ।
ਪ੍ਰੈਕਟਿਸ ਕਿੱਥੇ ਕੀਤੀ ਤੁਸੀਂ?
ਮੈਂ ਕ੍ਰਿਕਟ ਹੱਬ ਵਿੱਚ ਹਿੱਲ ਪਿੰਡ 'ਤੇ ਪ੍ਰੈਕਟਿਸ ਕਰੀ ਹੈ, 5-6 ਸਾਲ ਮੈਨੂੰ ਹੋ ਗਏ ਇੱਥੇ ਪ੍ਰੈਕਟਿਸ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਮੇਰੇ ਪਰਿਵਾਰ 'ਚ ਮੰਮਾ, ਪਾਪਾ, ਦਾਦਾ ਦਾਦੀ, ਬ੍ਰਦਰ ਅਤੇ ਚਾਚਾ ਚਾਚੀ, ਇੱਕ ਫੈਮਿਲੀ ਹੈ ਪ੍ਰੋਪਰ।
ਜਿਸ ਤਰ੍ਹਾਂ ਜੁਆਇੰਟ ਫੈਮਿਲੀ ਹੈ ਪੂਰੀ ਹੈ ਨਾ, ਵੱਡੀ ਫੈਮਿਲੀ ਹੈ।
ਜੁਆਇੰਟ ਫੈਮਿਲੀ। ਹਾਂਜੀ।
ਸਹਿਯੋਗ ਸਭ ਤੋਂ ਜ਼ਿਆਦਾ ਕੌਣ ਕਰਦਾ ਸੀਗਾ ਪ੍ਰੈਕਟਿਸ ਵੇਲੇ ਵੀ, ਪੜ੍ਹਾਈ ਵੇਲੇ ਵੀ?
ਸਭ ਤੋਂ ਜ਼ਿਆਦਾ ਤਾਂ ਮੰਮਾ ਹੀ ਕਰਦੇ ਸੀ, ਬਾਕੀ ਸਾਰੀ ਫੈਮਿਲੀ ਦਾ ਵੀ ਕਾਫੀ ਸਪੋਰਟ ਸੀ, ਦਾਦੀ ਦਾ ਕਾਫੀ ਸਪੋਰਟ ਸੀ, ਦਾਦੂ ਦਾ, ਪਾਪਾ ਦਾ, ਸਭ ਦਾ ਹੀ ਕਾਫੀ ਸਪੋਰਟ ਸੀ। ਨਾਲੇ ਬ੍ਰਦਰ ਮੇਰਾ ਸਟਾਰਟਿੰਗ ਕ੍ਰਿਕਟ ਖੇਡਦਾ ਸੀ, ਫਿਰ ਉਹਦੇ ਤੋਂ ਹੀ ਮੈਂ ਰਾਈਟ ਹੀ ਖੇਡਦੀ ਸੀ ਪਹਿਲਾਂ ਤਾਂ ਉਹ ਲੈਫਟ ਹੀ ਖੇਡਦਾ ਸੀ ਅਤੇ ਉਹਨੇ ਕਹਿ ਕੇ ਚੇਂਜ ਕਰਾ ਤਾ ਵੀ ਤੂੰ ਇਹ ਤਾਂ ਗਲਤ ਖੇਡ ਰਹੀ ਹੈ। ਸਾਰੀ ਫੈਮਿਲੀ ਦਾ ਹੀ ਕਾਫੀ ਸਪੋਰਟ।
ਅਤੇ ਹੁਣ ਅਗਲਾ ਮਤਲਬ ਏਮ ਕੀ ਹੈ, ਮਤਲਬ ਕਿਸ ਤਰ੍ਹਾਂ ਤੁਸੀਂ ਅੱਗੇ ਸਟਰਗਲ ਕਰਨਾ ਹੈ?
ਅੱਗੇ ਦਾ ਏਮ ਇਹੀ ਹੈ ਕਿ ਇੰਡੀਆ ਲਈ ਜ਼ਿਆਦਾ ਤੋਂ ਜ਼ਿਆਦਾ ਮੈਚ ਜਿਤਾਉਣੇ ਹੈ ਅਤੇ ਹਜੇ ਇੰਡੀਆ ਨੇ ਇੱਕ ਵਰਲਡ ਕੱਪ ਨਹੀਂ ਜਿੱਤਿਆ, ਤਾਂ ਮੇਰਾ ਸੁਪਨਾ ਹੈ ਕਿ ਇੰਡੀਆ ਇੱਕ ਵਰਲਡ ਕੱਪ ਜਿੱਤੇ।
ਅਤੇ ਨੈਕਸਟ ਮੈਚ ਕਿੱਥੇ ਆ ਹੁਣ?
ਨੈਕਸਟ ਮੈਚ ਮੇਰੇ ਚਾਈਨਾ 'ਚ ਹੋਣਗੇ ਮੈਚ ਸਤੰਬਰ।
ਹਮੇਸ਼ਾ ਸਾਨੂੰ ਤਾਂ ਮਤਲਬ ਹਮੇਸ਼ਾ ਤੋਂ ਭਰੋਸਾ ਸੀ ਇਹਦੇ 'ਤੇ ਵੀ ਇਹ ਸਭ ਤੋਂ ਬਰਾਈਟ ਚਾਈਲਡ ਹੈ, ਭਾਵੇਂ ਪੜ੍ਹਾਈ 'ਚ ਹੋਵੇ ਜਾਂ ਫਿਰ ਗੇਮਸ 'ਚ ਹੋਵੇ, ਅਤੇ ਹਰ ਚੀਜ਼ ਕਰ ਸਕਦੀ ਹੈ। ਬਟ ਇਹਦਾ ਗੇਮਸ ਸ਼ੁਰੂ ਤੋਂ ਜ਼ਿਆਦਾ ਸੀਗਾ, ਜਿਸ ਕਰਕੇ ਫੈਮਿਲੀ ਨੇ ਕਾਫੀ ਸਪੋਰਟ ਕੀਤੀ ਅਤੇ ਮੇਨ ਇਹਦੀ ਆਪਣੀ ਮਿਹਨਤ ਹੈ, ਹਰ ਚੀਜ਼ 'ਚ ਮਿਹਨਤ ਕਰਨੀ, ਹਰ ਬਰੀਕੀ 'ਚ, ਭਾਵੇਂ ਡਾਈਟ ਹੋਵੇ ਜਾਂ ਪ੍ਰੈਕਟਿਸ ਕਰਨ ਜਾਣਾ ਹੋਵੇ, ਜਿੰਮ ਹੋਵੇ, ਕੁਛ ਵੀ ਹੋਵੇ, ਇਹਨੇ ਸਾਰਾ ਕੁਛ ਆਪਣੇ ਆਪ ਮੈਨੇਜ ਕਰਨਾ ਅਤੇ ਸਟੱਡੀਜ਼ ਵੀ ਆਪਣੇ ਆਪ ਮੈਨੇਜ ਕਰਨੀਆਂ।
ਕਨਿਕਾ ਨੇ ਫੈਮਿਲੀ ਦਾ ਨਾਮ ਲਿਆ ਕਿ ਮੇਰੀ ਸਪੋਰਟ ਸੀ, ਲੇਕਿਨ ਤੁਹਾਡਾ ਨਾਮ ਨਹੀਂ ਲਿਆ। ਤੁਸੀਂ ਕਿੰਨਾ ਸਪੋਰਟ ਕੀਤਾ ਸੀ ਉਹਨੂੰ?
ਫੈਮਿਲੀ 'ਚ ਹੀ ਆਉਂਦੀ।
ਮੈਂ ਫੈਮਿਲੀ 'ਚ ਹੀ ਆਉਂਦੀ ਹਾਂ।
ਸਾਰੀ।
ਕਹਿੰਦੇ ਭੈਣਾਂ ਸਗੀਆਂ ਹੁੰਦੀਆਂ ਲੇਕਿਨ ਲੜਦੀਆਂ ਬੜੀਆਂ।
ਨਹੀਂ, ਅਸੀਂ ਲੜਦੇ ਇੰਨਾ ਜ਼ਿਆਦਾ ਨਹੀਂ ਲੜਦੇ, ਅਸੀਂ ਪਿਆਰ ਨਾਲ ਰਹਿੰਦੇ ਹਾਂ ਅਤੇ ਪੜ੍ਹਾਈ 'ਚ ਇਕੱਠੇ ਪੜ੍ਹਨਾ ਹਮੇਸ਼ਾ ਸਭ ਤੋਂ ਜ਼ਿਆਦਾ ਹੁੰਦਾ ਜਦੋਂ ਆਪਾਂ ਗੇਮਸ ਖੇਡਦੇ ਹਾਂ ਅਤੇ ਨਾਲ ਨਾਲ ਪੜ੍ਹਾਈ ਮੈਨੇਜ ਕਰਨਾ, ਕਿਉਂਕਿ ਜਿੱਦਾਂ ਹੋ ਗਿਆ ਵੀ ਪੇਪਰ ਨੇ ਅਤੇ ਮੈਚ ਆ ਗਏ ਅਤੇ ਫਿਰ ਉਸ ਟਾਈਮ 'ਤੇ ਪੜ੍ਹਨਾ, ਉਸ ਟਾਈਮ 'ਤੇ ਫਿਰ ਅਸੀਂ ਇਕੱਠੇ ਪੜ੍ਹਦੇ ਸੀਗੇ, ਇੱਕ ਦੂਜੇ ਦੀ ਹੈਲਪ ਕਰਨੀ। ਤਾਂ ਅਤੇ ਬਾਕੀ ਮੈਂਟਲੀ ਵੀ ਜਦੋਂ ਵੀ ਲੋੜ ਹੁੰਦੀ ਸੀ, ਤਾਂ ਹੁਣ ਵੀ ਮੈਂ ਇਹਦੇ ਲਈ ਅਵੇਲੇਬਲ ਹਾਂ ਅਤੇ ਉਸ ਟਾਈਮ ਵੀ ਅਵੇਲੇਬਲ ਸੀ।
ਕੀ ਪ੍ਰੇਅਰ ਕਰਨਾ ਕਰ ਜਾਂਦੇ ਹੋ ਇਹਨਾਂ ਵਾਸਤੇ ਕਿ ਕੀ ਮੁਕਾਮ?
ਇਹ ਹਜੇ ਹੋਰ ਵੀ, ਇਹ ਤਾਂ ਹਜੇ ਸ਼ੁਰੂਆਤ ਹੈ ਅਤੇ ਅੱਗੇ ਬਹੁਤ ਖੇਡੇਗੀ ਅਤੇ ਆਪਣਾ ਫੈਮਿਲੀ ਦਾ ਵੀ ਅਤੇ ਸਾਡਾ ਨਾਮ ਰੋਸ਼ਨ ਕਰੂਗੀ।
ਅਕਸਰ ਕਿਹਾ ਜਾਂਦਾ ਹੈ ਕਿ ਬੱਚੀ ਨੂੰ ਕਿਸੇ ਪਲੇਟਫਾਰਮ ਤੇ ਦੇ, ਭਲੇ ਅਸੀਂ ਵਿਦੇਸ਼ ਭੇਜੀਏ ਜਾਂ ਕਿਸੇ ਪਲੇਟਫਾਰਮ ਤੇ, ਲੋਕ ਤਾਨੇ ਮਾਰਦੇ ਹੈ।
ਹਾਂਜੀ, ਇਸ ਤਰ੍ਹਾਂ ਦਾ ਕਲਚਰ 'ਚ ਰਹਿੰਦਾ ਹੀ ਹੈ ਵੀ ਕੁੜੀਆਂ ਨੂੰ ਹਮੇਸ਼ਾ ਸੋਚਿਆ ਜਾਂਦਾ ਵੀ ਇੱਥੇ ਨਾ ਭੇਜੋ, ਉੱਥੇ ਨਾ ਭੇਜੋ। ਇਸ 'ਚ ਲੋਕਾਂ ਦੀ ਵੀ ਗਲਤੀ ਨਹੀਂ ਹੈ, ਆਪਣਾ ਮਾਹੌਲ ਹੀ ਇਸ ਤਰ੍ਹਾਂ ਦਾ ਵੀ ਕੁੜੀਆਂ ਨੂੰ ਭੇਜਣ ਤੋਂ ਪਹਿਲਾਂ ਹਰ ਕੋਈ ਸੋਚਦਾ 10 ਵਾਰ। ਤਾਂ ਥੋੜ੍ਹਾ ਜਿਹਾ ਮਤਲਬ ਕਲਚਰ 'ਚ ਜਿਸ ਤਰ੍ਹਾਂ ਸਾਡੇ ਘਰਦਿਆਂ ਨੇ ਤਾਂ ਬਹੁਤ ਸਾਡੀ ਮੈਨੂੰ ਵੀ ਬਾਹਰ ਭੇਜਿਆ ਹੈ ਨਾ, ਇਹਨੂੰ ਵੀ ਬਹੁਤ ਸਪੋਰਟ ਕੀਤੀ, ਤਾਂ ਸਾਡੀ ਫੈਮਿਲੀ ਵੱਲੋਂ ਤਾਂ ਪੂਰੀ ਸਪੋਰਟ ਰਹੀ ਹੈ। ਬਟ ਮੈਂ ਬਾਕੀ ਇਹ ਮੈਸੇਜ ਦਊਂਗੀ ਆਪਣੀ ਕਮਿਊਨਿਟੀ ਨੂੰ ਵੀ ਕੁੜੀਆਂ ਨੂੰ ਅੱਗੇ ਤੋਂ ਅੱਗੇ ਵਧਾਉਣਾ ਚਾਹੀਦਾ ਅਤੇ ਕੁੜੀਆਂ ਹੋਰ ਵੀ ਅੱਗੇ ਜਾ ਕੇ ਬਰਾਈਟ ਬਣ ਸਕਦੀਆਂ ਅਤੇ ਮੁੰਡਿਆਂ ਤੋਂ ਵੀ ਜ਼ਿਆਦਾ ਕਰ ਸਕਦੀਆਂ।
ਕਹਿੰਦੇ ਪੰਜਾਬ ਸਰਕਾਰ ਜਾਂ ਸਰਕਾਰਾਂ ਲਾ ਲਓ, ਕੋਈ ਬੰਦਾ ਪਲੇਟਫਾਰਮ ਵੜਦਾ ਤੇ ਹਾਸਿਲ ਵੀ ਕਰਦਾ, ਉਹਨੂੰ ਮਾਨ ਸਨਮਾਨ ਦਿੰਦੇ ਆ, ਬਾਅਦ ਵਿੱਚ ਉਹਨੂੰ ਅਣਦੇਖਾ ਕਰ ਲੈਂਦੇ ਆ।
ਹਾਂਜੀ।
ਸਰਕਾਰਾਂ ਨੂੰ ਕੀ ਬੇਨਤੀਆਂ ਕਰਨਾ,
ਸਰਕਾਰਾਂ ਨੂੰ ਅਤੇ ਜੋ ਵੀ।
ਕਿਉਂਕਿ ਹਾਲੀ ਹੁਣ ਦਿੱਲੀ 'ਚ ਵੀ ਹੋਇਆ ਹੈ।
ਹਾਂਜੀ, ਜਦੋਂ ਬੱਚਾ ਸਟਰਗਲਿੰਗ ਟਾਈਮ 'ਚ ਹੁੰਦਾ, ਉਸ ਟਾਈਮ ਵੀ ਜੇ ਹੈਲਪ ਕਰਨ ਅਤੇ ਬੱਚਿਆਂ ਦੇ ਅੱਗੇ ਵਧਣ 'ਚ ਮਿਹਨਤ ਕਰਨ, ਉਸ ਤੋਂ ਬਾਅਦ ਤਾਂ ਦੇਖੋ ਜੇ ਸਪੋਰਟ ਕਰਦੇ ਰਹਿਣਗੇ ਤਾਂ ਮਤਲਬ ਐਪਰੀਸ਼ੀਏਟ ਕਰਨਗੇ ਤਾਂ ਫਿਰ ਬੱਚਾ ਅੱਗੇ ਖੇਡਦਾ ਰਹੂਗਾ। ਵੀ ਐਪਰੀਸੀਏਸ਼ਨ ਮਿਲਣੀ ਚਾਹੀਦੀ ਹੈ, ਇੱਕ ਤਾਰੀਫ ਦੀ ਲੋੜ ਹੁੰਦੀ ਹੈ ਵੀ ਬੱਚਾ ਖੇਡ ਰਿਹਾ, ਅਤੇ ਉਸ ਤੋਂ ਬਾਅਦ ਤਾਂ ਬੱਚਾ ਆਪ ਹੀ ਅੱਗੇ ਵੱਧਦਾ। ਸ਼ੁਰੂ ਸ਼ੁਰੂ 'ਚ ਲੋੜ ਹੁੰਦੀ ਹੈ ਬਸ।
ਕੀ ਨਾਮ ਹੈ ਜੀ?
ਮੇਰਾ ਨਾਮ ਦਰਸ਼ਨਾ ਹੈ।
ਕੀ ਕਹਿਣਾ ਚਾਹੁੰਦੇ ਹੋ, ਕਨਿਕਾ ਅੱਜ ਦੇਸ਼ ਦਾ ਨਾਮ ਰੋਸ਼ਨ ਕਰ ਰਹੀ ਹੈ,
ਹਾਂ, ਦੇਸ਼ ਦਾ ਨਾਂ ਕਿ ਉਸਨੇ ਸਾਰੇ ਪਰਿਵਾਰ ਦਾ ਨਾਂ, ਸਾਰੇ ਅਹੂਜਾ ਖਾਨਦਾਨ ਦਾ ਨਾਂ ਇਹਨੇ ਮਸ਼ਹੂਰ ਕੀਤਾ ਹੈਗਾ ਔਰ ਸਾਰਿਆਂ ਦੇ ਵਿੱਚ ਇਹ ਮਤਲਬ ਇਹ ਤਰੱਕੀ ਦੇ ਵਿੱਚ ਪਰਮਾਤਮਾ ਨੇ ਇਹਦਾ ਬਹੁਤ ਸਾਥ ਦਿੱਤਾ ਹੈਗਾ।
ਕੀ ਕਹਿਣਾ ਚਾਹੁੰਦੇ ਹੋ, ਇਸ ਮੁਕਾਮ ਤੇ ਪਹੁੰਚੀ, ਕਿਤਨੀ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ ਇਸ ਗੱਲ ਦੇ ਬਹੁਤ ਖੁਸ਼ੀ ਹੈ ਕਿ ਸਾਡੇ ਪਰਿਵਾਰ ਨੂੰ ਸਾਰੇ ਨੂੰ ਇਸ ਨੂੰ ਖੁਸ਼ੀ ਹੈ।
ਕੀ ਕਦੀ ਸੁਪਨਾ ਦੇਖਿਆ ਸੀ ਸੰਸਥਾ ਆ ਕੇ ਸਾਡੇ ਘਰ ਆ ਕੇ ਬੇਟੀ ਨੂੰ ਸਨਮਾਨਿਤ ਕਰੇਗੀ?
ਬਸ ਦੇਖੋ ਜੀ, ਇਹ ਉਸ ਮਾਲਕ ਦੀ ਕਿਰਪਾ ਹੈ ਨਾ, ਉਸ ਪਰਮਾਤਮਾ ਦੀ ਕਿਰਪਾ ਨਾਲ ਸਭ ਕੁਛ ਹੋਇਆ ਹੈ। ਹੈਂ।
ਕਿਤਨਾ ਸਪੋਰਟ ਕੀਤਾ ਤੁਸੀਂ?
ਇਹ ਤਾਂ ਹੁਣ ਇਹਦੇ ਕੋਲ ਪੁੱਛੋ ਨਾ ਵੀ ਕਿੰਨਾ ਸਪੋਰਟ ਕੀਤਾ।
ਕਦੀ ਚਿੰਤਾ ਹੁੰਦੀ ਸੀ, ਗੁੜੀਆ ਜਾਂਦੀ ਸੀ, ਮੀਂਹ ਝੱਖੜ ਹੁੰਦਾ ਸੀ, ਧੁੱਪ ਹੁੰਦੀ, ਕਦੀ ਟੈਨਸ਼ਨ ਨਹੀਂ ਸੀ ਕਿ ਬੇਟੀ ਗਈ ਆ, ਕੀ ਕਰ ਰਹੀ ਹੈ, ਕਿੱਦਾਂ?
ਹਾਂ, ਹਾਂ, ਨਹੀਂ, ਟੈਨਸ਼ਨ ਤਾਂ ਹੁੰਦੀ ਸੀ। ਫੋਨ ਕਰਦੇ ਸੀ ਵਾਰ ਵਾਰ, ਬੇਟੇ ਤੂੰ ਠੀਕ ਹੈ, ਤੂੰ ਠੀਕ ਹੈ, ਕਿੰਨੇ ਟਾਈਮ ਆਏਂਗੀ? ਕਦੇ ਨੇ 9 ਵਜੇ ਆ ਜਾਣਾ, 9:30 ਵਜੇ ਇਹਨੇ ਮਤਲਬ ਰਾਤ ਦੀ ਪ੍ਰੈਕਟਿਸ ਕਰਦੀ ਸੀ ਇਹ।
ਤੇ ਅੱਜ ਬਹੁਤ ਖੁਸ਼ੀ ਦੀ ਗੱਲ ਹੈ।
ਹਾਂ, ਬਹੁਤ ਖੁਸ਼ੀ ਦੀ ਗੱਲ, ਬਹੁਤ ਸਾਡੇ ਮਾਣ ਦੀ ਗੱਲ ਹੈ ਕਿ ਅੱਜ ਸਾਡੀ ਬੱਚੀ ਇਸ 'ਤੇ ਪਹੁੰਚੀ ਹੈਗੀ।
ਅੱਗੇ ਦਾ ਇਹੀ ਹੈ ਕਿ ਇੰਡੀਆ ਨੂੰ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਮੈਚ ਜਿਤਾ ਸਕਾਂ, ਉਨਾ ਆਪਣਾ ਬੈਸਟ ਦੇਵਾਂ ਇੰਡੀਆ ਵਾਸਤੇ। ਜੋ ਮੈਂ ਕਰ ਸਕਦੀ ਹਾਂ, ਉਹ ਮੈਂ ਆਪਣੇ ਇੰਡੀਆ ਨੂੰ ਦੇਵਾਂ। ਅਤੇ ਇੱਕ ਹਰ ਪਲੇਅਰ ਦਾ ਸੁਪਨਾ ਹੁੰਦਾ ਆਪਣੇ ਦੇਸ਼ ਨੂੰ ਇੱਕ ਦੇਸ਼ ਦੀ ਜਰਸੀ ਪਾਉਣੀ, ਅਤੇ ਉਹ ਇੱਕ ਬਹੁਤ ਵੱਡੀ ਫੀਲਿੰਗ ਹੁੰਦੀ ਹੈ ਅਤੇ ਉਹ ਫੀਲਿੰਗ।
ਇਸ ਮੁਕਾਮ ਨੂੰ ਪਹੁੰਚਣ ਨੂੰ ਬੜੀ ਮਿਹਨਤ ਕਰਨੀ ਪੈਂਦੀ ਹੈ।
ਹਾਂਜੀ।
ਤੁਸੀਂ ਸਟੱਡੀ ਵੀ ਕਰ ਰਹੇ ਹੋ।
ਹਾਂਜੀ।
ਕਿੱਦਾਂ ਮੈਨੇਜ ਕਰਦੇ ਹੋ ਇਸ ਮੁਕਾਮ ਤੱਕ ਪਹੁੰਚਣ ਵਾਸਤੇ? ਕਿੱਦਾਂ ਦਾ ਮੈਨੇਜ ਕੀਤਾ ਤੁਸੀਂ?
ਮੈਂ ਸਟਾਰਟਿੰਗ ਤੋਂ ਹੀ ਸਟੱਡੀ 'ਚ ਵੀ ਮੇਰਾ ਇੰਟਰਸਟ ਸੀਗਾ, ਪਰ ਟਾਈਮ ਘੱਟ ਮਿਲਣ ਕਰਕੇ ਵੀ ਨੰਬਰ ਨੂੰਬਰ ਥੋੜ੍ਹੇ ਘਟਣ ਲੱਗ ਗਏ ਸੀ, ਪਰ ਇੰਟਰਸਟ ਮੇਰਾ ਸਟੱਡੀ 'ਚ ਵੀ ਸੀ। ਨਾਲੇ ਮੈਂ ਹੁਣ ਜੋਬ ਵੀ ਕਰ ਰਹੀ ਹਾਂ ਰੇਲਵੇ 'ਚ ਅਤੇ ਹੁਣ ਮੇਰੀ BA ਚੱਲ ਰਹੀ ਹੈ ਨਾਲ ਨਾਲ, ਅਤੇ ਉਹਦੇ ਲਈ ਵੀ ਕਾਫੀ ਟਾਈਮ ਕੱਢਣਾ ਪੈਂਦਾ ਮੈਨੂੰ।
ਇਸ ਮੁਕਾਮ 'ਤੇ ਪਹੁੰਚਣ ਵਾਸਤੇ ਸਭ ਤੋਂ ਜ਼ਿਆਦਾ ਸਪੋਰਟ ਕਿਹਦਾ ਰਿਹਾ?
ਮੇਰੇ ਮਦਰ ਦਾ ਕਾਫੀ ਸਪੋਰਟ ਰਿਹਾ ਅਤੇ ਮੇਰੇ ਫੈਮਿਲੀ, ਨਾਲੇ ਕੋਚਿਸ ਕਮਲ ਸਰ ਵਗੈਰਾ ਸਭ, ਨਵੀਨ ਸਰ, ਵਿਨੋਦ ਸਰ, ਮੇਰੇ ਸਕੂਲ ਦੇ ਕੋਚਿਸ, ਇਹ ਸਭ ਦਾ ਕਾਫੀ ਸਪੋਰਟ ਰਿਹਾ।
ਅੱਗੇ ਦਾ ਕੀ ਤੁਹਾਡਾ ਸੁਪਨਾ?
ਅੱਗੇ ਦਾ ਸੁਪਨਾ ਉਹੀ ਹੈ ਕਿ ਇੰਡੀਆ ਲਈ ਜਿੰਨਾ ਟਾਈਮ ਜ਼ਿਆਦਾ ਖੇਲਾਂ ਜਾਂ ਅਤੇ ਫਿਰ ਇੰਡੀਆ ਲਈ ਮੈਚ ਜਿਤਾਵਾਂ, ਇੱਕ ਸੁਪਨਾ ਮੇਰਾ ਅੱਗੇ ਦਾ।
ਪ੍ਰੈਕਟਿਸ ਕਿੰਨੇ ਘੰਟੇ ਕਰਦੇ ਸੀ ਤੁਸੀਂ?
ਪ੍ਰੈਕਟਿਸ ਇਹੀ 5 ਤੋਂ 6 ਘੰਟੇ ਹੋ ਜਾਂਦੀ ਹੈ ਪੂਰੇ ਦਿਨ 'ਚ।
ਬਹੁਤ ਹੀ ਪ੍ਰਾਊਡ ਫੀਲ ਕਰ ਰਹੇ ਹਾਂ, ਬਹੁਤ ਹੀ ਜ਼ਿਆਦਾ। ਇੰਨੀ ਖੁਸ਼ੀ ਦਾ ਦਿਨ ਹੈ ਕਿ ਦੱਸ ਨਹੀਂ ਸਕਦੇ ਤੁਹਾਨੂੰ ਵੀ ਕਿਸ ਤਰ੍ਹਾਂ ਦੇ ਅਸੀਂ ਪ੍ਰਾਊਡ ਮੋਮੈਂਟ ਹੈ।
ਕਨਿਕਾ ਕਹਿੰਦੇ ਨੇ ਕਿ ਅੱਜ ਸਭ ਤੋਂ ਜ਼ਿਆਦਾ ਸਪੋਰਟ ਜਿਹੜੀ ਹੈ ਮਦਰ ਨੇ ਕੀਤੀ ਹੈ, ਕਨਿਕਾ ਕਹਿ ਰਹੀ ਹੈ।
ਤੁਹਾਡੀ ਕਿੱਦਾਂ ਦੀ ਸਪੋਰਟ ਰਹੀ?
ਹਾਂਜੀ, ਮਦਰ, ਐਜ਼ ਏ ਮਦਰ ਤਾਂ ਸਭ ਕੁਛ ਕਰਨਾ ਹੀ ਸੀ ਇਸਨੇ। ਖੁਦ ਕਨਿਕਾ ਦਾ ਵੀ ਬਹੁਤ ਇੰਟਰਸਟ ਸੀ ਗੇਮ ਦੇ ਵਿੱਚ, ਅਸੀਂ ਤਾਂ ਬਸ ਹੈਲਪ ਹੀ ਕਰਦੇ ਰਹੇ ਹਾਂ।
ਕਿਸ ਤਰ੍ਹਾਂ ਦਾ ਸਮਾਂ ਸੀਗਾ ਜਦੋਂ ਤੁਸੀਂ ਸਪੋਰਟ ਕਰਿਆ ਕਰਦੇ, ਜਿਸ ਤਰ੍ਹਾਂ ਕਨਿਕਾ ਪੜ੍ਹਾਈ ਵੀ ਕਰਦੀ ਸੀ ਨਾਲ ਹੈ ਨਾ, ਪ੍ਰੈਕਟਿਸ ਵੀ ਕਰਨੀ, ਘਰੇ ਥੱਕ ਕੇ ਆਉਣਾ, ਕਿਸ ਤਰ੍ਹਾਂ ਸਪੋਰਟ ਕਰਦੇ ਸੀ ਤੁਸੀਂ?
ਉਸਦੇ ਲਈ ਅੱਛੇ ਅੱਛੇ ਡਾਈਟ ਪਲਾਨ ਬਣਾਉਣੇ, ਉਸਦੀ ਡਾਈਟ ਦਾ ਪੂਰਾ ਧਿਆਨ ਰੱਖਣਾ, ਮਤਲਬ ਹਰ ਚੀਜ਼ ਨੂੰ ਮੈਨੇਜ ਕਰਕੇ ਰੱਖਣਾ, ਸਟੱਡੀ ਨੂੰ ਮੈਨੇਜ ਕਰਨਾ। ਸਟੱਡੀ ਦੇ ਵਿੱਚ ਇਸਦੀ ਸਿਸਟਰ ਦੀ ਵੀ ਬਹੁਤ ਹੈਲਪ ਰਹੀ ਹੈ।
ਠੀਕ।
ठंडी पुरवाई रास्ता देखे, दूधों की मलाई वही मिट्टी की सुराही रास्ता देखे। रे कबीरा मान जा, रे फकीरा मान जा, आजा तुझको पुकारे तेरी परछाइयाँ। रे कबीरा मान जा, रे फकीरा यूं न जा, कैसा तू है निर्मोही कैसा हरजाइया।
क्या बात है।